ਭਾਈ, ਭਰ ਗਰਮੀ ਵਿੱਚ ਜਦੋਂ ਐਸ ਰਿਕਸ਼ੇ ਵਾਲੇ ਨੂੰ ਰੋਕਿਆ ਗਿਆ, ਦੱਸ ਦਈਏ ਕਿ ਜਦੋਂ ਅਸੀਂ ਬਟਾਲੇ ਤੋਂ ਕਾਹਨੂੰਵਾਨ ਰੋਡ ਤੇ ਜਾ ਰਹੇ ਸੀ ਤਾਂ ਫਿਰ ਰਸਤੇ ਵਿੱਚ ਇੱਕ ਰਿਕਸ਼ੇ ਵਾਲਾ ਵੇਖਿਆ। ਆਹ ਰਿਕਸ਼ੇ ਅਕਸਰ ਹੀ ਪਹਿਲਾਂ ਸਵਾਰੀ ਢੋਂਦੇ ਹੁੰਦੇ ਸੀ, ਤਾਂ ਸਵਾਰੀਆਂ ਲੈ ਕੇ ਜਾਂਦੇ ਸੀ। ਇਸ ਦੇ ਉੱਤੇ ਖਾਦ ਦੀਆਂ ਬੋਰੀਆਂ ਸੀ ਔਰ ਗਰਮੀ ਇੰਨੀ ਕੁ ਜ਼ਿਆਦਾ, ਕੋਈ ਹਿਸਾਬ ਨਹੀਂ। ਇਹ ਰਿਕਸ਼ੇ ਵਾਲਾ ਇੱਕ ਨਲਕਾ ਗੇੜ ਰਿਹਾ ਸੀ ਔਰ ਨਲਕੇ ਦੇ ਵਿੱਚ ਪਾਣੀ ਉਤਰਿਆ ਹੋਇਆ ਸੀ, ਕਿਉਂਕਿ ਗਰਮੀਆਂ ਕਾਰਨ ਬਹੁਤ ਸਾਰੇ ਨਲਕਿਆਂ ਵਿੱਚੋਂ ਪਾਣੀ ਉਤਰੇ ਹੋਏ ਨੇ, ਪਾਣੀ ਨਹੀਂ ਚੱਕ ਰਹੇ। ਔਰ ਫਿਰ ਅਸੀਂ ਵੇਖਿਆ ਕਿ ਇਹ ਚੱਲ ਪਿਆ। ਫਿਰ ਮੈਂ ਗੱਡੀ ਮੋੜ ਕੇ ਅਸੀਂ ਵਾਪਸ ਪਿੱਛੇ ਲਗਾਈ ਤਾਂ ਇਸ ਨੂੰ ਰੋਕਿਆ, ਤਾਂ ਰੋਕ ਕੇ ਇਸ ਨੂੰ ਪਾਣੀ ਦੀ ਬੋਤਲ ਦਿੱਤੀ ਔਰ ਫਿਰ ਇਸ ਨੂੰ ਪੁੱਛਿਆ ਕਿ ਤੂੰ ਇੰਨੀ ਗਰਮੀ ਵਿੱਚ ਕਾਸ ਤੋਂ ਬੋਰੀਆਂ ਢੋ ਰਿਹਾ? ਸ਼ਹਿਰ ਦੇ ਅੰਦਰ ਤੂੰ ਸਵਾਰੀਆਂ ਲੈ ਕੇ ਇੱਧਰ ਉੱਧਰ ਜਾਵੇਂ ਤਾਂ ਤੈਨੂੰ ਪਾਣੀ ਧਾਣੀ ਵੀ ਪੀਣ ਨੂੰ ਜਗ੍ਹਾ ਵਧੀਆ, ਤਾਂ ਸ਼ਹਿਰ ਦੇ ਵਿੱਚ ਛਾਂ ਵੀ ਹੁੰਦੀ ਏ, ਕਿਤੇ ਵੀ ਬੰਦਾ ਰੈਸਟ ਕਰ ਸਕਦਾ। ਔਰ ਰੋਡ ਦੇ ਉੱਤੇ, ਹਾਈਵੇ ਦੇ ਉੱਤੇ ਤੂੰ ਚੱਲ ਰਿਹਾ ਔਰ ਆਵਾਜਾਈ ਵੀ ਚੱਲ ਰਹੀ ਹੈ, ਤਾਂ ਗਰਮੀ ਬਹੁਤ ਜ਼ਿਆਦਾ ਹੈ, ਕਿਉਂਕਿ ਬਾਹਰ ਜਦੋਂ ਨਿਕਲਦੇ ਹਾਂ ਆਪਾਂ ਤਾਂ ਗਰਮੀ ਬਹੁਤ ਜ਼ਿਆਦਾ ਇਸ ਵੇਲੇ, ਭੜਾਸ ਚੱਲ ਰਹੀ ਆ, ਬਾਰਿਸ਼ਾਂ ਇੱਕ ਦੋ ਦਿਨ ਪੈ ਕੇ ਹਟੀਆਂ ਨੇ। ਫਿਰ ਇਹ ਰਿਕਸ਼ੇ ਵਾਲੇ ਦਾ ਕੀ ਕਹਿਣਾ ਸੀ, ਇਹ ਸੁਣੋ ਤੁਸੀਂ। ਰਿਕਸ਼ੇ ਵਾਲਾ ਕਹਿੰਦਾ ਹੈ ਕਿ ਭਾਜੀ, ਜਦੋਂ ਤੋਂ ਲੈ ਕੇ ਈ ਰਿਕਸ਼ਾ ਆ ਗਏ ਨਾ, ਜਦੋਂ ਤੋਂ ਲੈ ਕੇ ਬੈਟਰੀ ਵਾਲੇ ਆਟੋ ਆ ਗਏ ਛੋਟੇ, ਉਹਨਾਂ ਨੇ ਸਾਡੀ ਸਵਾਰੀ ਜਿਹੜੀ ਆ ਉਹ ਚੱਕ ਲਈ ਆ, ਸਵਾਰੀ ਸਾਡੇ ਨਹੀਂ ਬਹਿੰਦੀ ਹੁਣ। ਤਾਂ ਫਿਰ ਅਸੀਂ ਸੋਚੀਦਾ ਕਿ ਯਾਰ ਕਾਹਤੋਂ ਖੜ੍ਹੇ ਰਹਿਣਾ, ਪਰਿਵਾਰ ਵੀ ਪਾਲਣਾ ਹੈ ਔਰ ਪਰਿਵਾਰ ਵਾਸਤੇ ਪੈਸੇ ਲੈ ਕੇ ਘਰ ਵੀ ਜਾਣਾ, ਖਰਚਾ ਵੀ ਚਲਾਉਣਾ ਹੈ। ਤਾਂ ਫਿਰ ਕਿਉਂ ਨਾ ਆਪਣੇ ਰਿਕਸ਼ੇ ਉੱਤੇ ਕੋਈ ਹੋਰ ਕਿਸਾਨਾਂ ਦੇ ਨਾਲ ਲੱਗ ਕੇ ਕੰਮ ਕੀਤਾ ਜਾਵੇ। ਇਸ ਲਈ ਅਸੀਂ ਖਾਦ ਲੈ ਕੇ ਜਾ ਰਹੇ ਹਾਂ ਔਰ ਖਾਦ ਦੀ ਇੱਕ ਬੋਰੀ ਜੋ ਹੈ, ਇਹ ਸਾਨੂੰ ਉਹਨਾਂ ਨੇ 60 ਰੁਪਏ ਦੇ ਹਿਸਾਬ ਨਾਲ ਦਿੱਤੀ ਆ। ਤਿੰਨ ਬੋਰੀਆਂ ਅਸੀਂ 180 ਰੁਪਏ ਤੇ 200 ਰੁਪਏ ਉੱਕੇ ਮੁੱਕੇ ਮਾਲਕ ਨੇ ਸਾਨੂੰ ਦੇ ਦਿੱਤੇ ਔਰ 8 ਕਿਲੋਮੀਟਰ ਜਾਣਾ ਹੈ ਤੇ 8 ਕਿਲੋਮੀਟਰ ਆਉਣਾ ਹੈ। ਹੁਣ ਤੁਸੀਂ ਆਪ ਹੀ ਵੇਖ ਲਓ ਕਿ ਇੰਨੀ ਗਰਮੀ ਵਿੱਚ ਵਾਕਈ ਮਿਹਨਤ ਮੰਨਦੇ ਹੋ ਜਾਂ ਨਹੀਂ। ਤਾਂ ਇਹ ਈ ਰਿਕਸ਼ਿਆਂ ਨਾਲ ਇਹਨਾਂ ਦੇ ਕਾਰੋਬਾਰ ਦੇ ਉੱਤੇ ਵੀ ਫਰਕ ਪੈ ਗਿਆ, ਇਹ ਤਾਂ ਗੱਲ ਸੱਚੀ ਏ। ਔਰ ਦੱਸ ਰਿਹਾ ਹੈ ਕਿ ਜਦੋਂ 16 ਕਿਲੋਮੀਟਰ ਭਰ ਗਰਮੀ 'ਚ ਮੈਂ ਵਾਪਸ ਆਉਣਾ ਹੈ, ਤਾਂ ਫਿਰ ਉਸ ਵੇਲੇ ਹਾਲਾਤ ਕੀ ਹੋਣੇ ਆ। ਔਰ ਫਿਰ ਸਟੋਰੀ ਤੁਹਾਨੂੰ ਇਹ ਦੱਸ ਰਿਹਾ ਸੀ ਕਿ ਈ ਰਿਕਸ਼ਿਆਂ ਕਰਕੇ ਇਹਨਾਂ ਵਿਚਾਰਿਆਂ ਦੇ ਵੀ ਕੰਮ ਜਿਹੜੇ ਆ ਉਹ ਠੱਪ ਹੋ ਗਏ ਆ। ਔਰ ਤੁਸੀਂ ਕਿਵੇਂ ਵੇਖਦੇ ਹੋ? ਤੁਸੀਂ ਸ਼ਹਿਰ ਬਾਜ਼ਾਰ ਜਾਂਦੇ ਹੋ, ਪਿੰਡਾਂ ਵਿੱਚ ਜਾਂਦੇ ਹੋ, ਕਿੰਨੀ ਕੁ ਸਵਾਰੀ ਅੱਜ ਕੱਲ੍ਹ ਤੁਸੀਂ ਇਹਨਾਂ ਰਿਕਸ਼ਿਆਂ ਉੱਤੇ ਬੈਠੀ ਵੇਖਦੇ ਹੋ? ਜਿਵੇਂ ਪਹਿਲੇ ਸਮੇਂ ਵਿੱਚ ਟਾਂਗੇ ਚੱਲਦੇ ਹੁੰਦੇ ਸੀ, ਟਾਂਗਿਆਂ ਉੱਤੇ ਸਵਾਰੀ ਬਹਿੰਦੀ ਸੀ, ਹੁਣ ਟਾਂਗੇ ਖਤਮ ਹੋ ਗਏ, ਬਿਲਕੁਲ ਟਾਂਗਿਆਂ ਦਾ ਕੰਮ ਮੁੱਕ ਗਿਆ। ਕਿਉਂਕਿ ਕਈ ਵਾਰ ਟਾਂਗਿਆਂ ਉੱਤੇ ਸਕੂਲ ਦੇ ਬੱਚੇ ਜਾਂਦੇ ਸੀ, ਜਿਵੇਂ ਅੱਜ 15-16 ਬੱਚੇ ਵੈਨ ਵਿੱਚ ਜਾਂਦੇ ਆ ਸਕੂਲ, ਐਵੇਂ ਟਾਂਗਿਆਂ ਉੱਤੇ ਜਾਂਦੇ ਹੁੰਦੇ ਸੀ। ਟਾਂਗੇ ਭਰੇ ਹੁੰਦੇ ਸੀ ਬੱਚਿਆਂ ਨਾਲ, ਸਕੂਲ ਵਿੱਚ ਬੱਚੇ ਇਹਨਾਂ ਟਾਂਗਿਆਂ ਉੱਤੇ ਜਾਂਦੇ ਸੀ। ਤਾਂ ਇਸੇ ਤਰ੍ਹਾਂ ਹੀ ਆਹ ਜੋ ਰਿਕਸ਼ਾ, ਕਈ ਵਾਰ ਸ਼ਹਿਰ ਤੋਂ ਪਿੰਡਾਂ ਵਿੱਚ ਸਵਾਰੀਆਂ ਛੱਡਣ ਆਉਂਦੇ ਸੀ ਔਰ ਬਹੁਤ ਸਾਰੇ ਅਸੀਂ ਇਹ ਰਿਕਸ਼ੇ ਵੇਖੇ, ਲੇਕਿਨ ਅੱਜ ਜਦੋਂ ਇਸ ਰਿਕਸ਼ੇ ਵਾਲੇ ਦੀ ਸਟੋਰੀ ਵੇਖੀ ਆ ਤਾਂ ਉਸ ਵੇਲੇ ਵਾਕਈ ਭਾਵੁਕ ਹੋ ਗਏ ਕਿ ਗਰਮੀ ਦੇ ਵਿੱਚ ਮਜਬੂਰੀ ਕੀ ਆ ਕਿ ਇਹ ਕਿੱਤਾ ਹੁਣ ਛੱਡ ਨਹੀਂ ਸਕਦੇ, ਕਿਉਂਕਿ ਸ਼ੁਰੂ ਤੋਂ ਕਰਿਆ।
ਔਰ ਤੁਸੀਂ ਵੀ ਇਸ ਬਾਰੇ ਕਮੈਂਟ ਜ਼ਰੂਰ ਕਰਨਾ ਹੈ ਕਿ ਇਸ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ, ਕਿ ਵਾਕਈ ਕੰਮ ਜਿਹੜਾ ਘਟ ਗਿਆ ਜਾਂ ਨਹੀਂ ਘਟਿਆ, ਔਰ ਗਰਮੀ ਵਿੱਚ ਇਹਨਾਂ ਦੇ ਹਾਲਾਤ ਕੀ ਨੇ। ਔਰ ਵੀਡੀਓ ਤੇ ਕਮੈਂਟ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।